ਇਹ ਗੱਲ ਕੈਪਟਨ ਅਮਰਿੰਦਰ ਸਿੰਘ ਜੀ, Sunil Jakhar ਜੀ ਤੇ ਉਹ ਮਨਜਿੰਦਰ ਸਿਰਸਾ ਜੀ ਤੇ ਉਹ ਆਰਪੀ ਸਿੰਘ, ਉਹ ਜਿਹੜੇ ਇਹਨਾਂ ਦੇ ਰੱਖੇ ਹੋਏ ਨੇ ਨਾ ਬੋਲਣ ਵਾਲੇ, ਜੋ ਬੋਲਣਗੇ ਉਹਦੇ ਮਗਰ ਹੀ ਬੋਲਣਾ ਹੁੰਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਆਹ ਸੁਣ ਲਿਓ। ਆਰਡੀਐਫ ਦਾ ਪੈਸਾ Punjab ਦਾ ਸਾਢੇ ਪੰਜ ਹਜ਼ਾਰ ਕਰੋੜ ਰੋਕ ਲਿਆ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕ ਲਿਆ, ਤੀਰਥ ਯਾਤਰਾ, ਅਸੀਂ ਤੀਰਥ ਯਾਤਰਾ ਕਰਾਉਣੀ ਸੀ, ਅਸੀਂ ਰੇਲਵੇ ਨਾਲ ਐਮਓਯੂ ਕੀਤਾ ਜੀ ਜਨਾਬ, ਐਮਓਯੂ ਹੈ, ਟ੍ਰੇਨਾਂ ਦੇ ਸਾਰੇ ਪੈਸੇ ਪਹਿਲਾਂ ਦਿੱਤੇ, ਹਜੇ ਵੀ ਡੇਢ ਕਰੋੜ ਰੁਪਇਆ ਸਾਡਾ ਉਹਨਾਂ ਵੱਲ ਵੱਧ ਹੈ। ਪਹਿਲੀ ਟ੍ਰੇਨ ਦੇ ਕੇ ਜਦੋਂ ਪਤਾ ਲੱਗਿਆ ਤਾਂ ਲੋਕ ਤਾਂ ਬਹੁਤ ਜ਼ਿਆਦਾ ਧਾਰਮਿਕ ਬਿਰਤੀ ਵਾਲੇ ਤਾਂ ਮਤਲਬ ਸ਼ੁਕਰਾਨਾ ਹੀ ਬਹੁਤ ਕਰ ਰਹੇ ਨੇ ਸਰਕਾਰ ਦਾ, ਚਲੋ ਜੀ ਟ੍ਰੇਨਾਂ ਰੋਕ ਦਿਓ। ਟ੍ਰੇਨਾਂ ਦੇਣ ਤੋਂ ਵਾਰਾਣਸੀ ਵਾਲੀ ਟ੍ਰੇਨ ਰੋਕੀ, ਅਜਮੇਰ ਵਾਲੀ ਟ੍ਰੇਨ ਰੋਕੀ, ਨਾਂਦੇੜ ਸਾਹਿਬ ਵਾਲੀ ਟ੍ਰੇਨ ਇੱਕੋ ਗਈ ਸੀ ਬਸ, ਪਟਨਾ ਸਾਹਿਬ ਵਾਲੀ ਟ੍ਰੇਨ ਰੋਕੀ, ਅਜਮੇਰ ਸ਼ਰੀਫ ਵਾਲੀ ਟ੍ਰੇਨ ਰੋਕੀ। ਆਹ ਟ੍ਰੇਨਾਂ ਦੀ ਲਿਸਟ ਪਈ ਹੈ ਮੇਰੇ ਕੋਲ ਤੇ ਆਹ ਇਹਨਾਂ ਦਾ ਰਿਜੈਕਸ਼ਨ ਲੈਟਰ ਪਿਆ ਮੇਰੇ ਕੋਲੇ। ਐਮਓਯੂ ਕਰਕੇ ਮੁੱਕਰ ਗਈ ਜੀ। ਆਹ ਰੇਲਵੇ ਦਾ ਰਿਜੈਕਸ਼ਨ ਲੈਟਰ ਹੈ ਜੀ ਕਿ ਅਸੀਂ ਨਹੀਂ ਦੇ ਸਕਦੇ ਤੁਹਾਨੂੰ ਟ੍ਰੇਨਾਂ, ਸਾਡੇ ਕੋਲ ਇੰਜਣ ਹੈ ਨਹੀਂ। ਰੋਜ਼ ਦੋ ਡਬਲ ਇੰਜਣ ਡਬਲ ਇੰਜਣ ਕਰਦਾ ਫਿਰਦਾ ਰਹਿੰਦਾ ਮੋਦੀ, ਤੇ ਰੇਲਵੇ ਕੋਲ ਇੰਜਣ ਹੈ ਨਹੀਂ। ਹਾਂ ਹਾਂ ਇੰਜਣਾਂ ਦੀ ਘਾਟ ਹੈ ਕਹਿੰਦੇ ਸਾਡੇ ਕੋਲ, ਧੁੰਦ ਵਾਲੇ ਦਿਨ ਚੱਲਦੇ ਨੇ। ਟ੍ਰੇਨਾਂ ਕੋਲ ਇੰਜਣ ਹੈ ਨਹੀਂ, ਭਾਸ਼ਣ ਚ ਡਬਲ ਇੰਜਣ ਡਬਲ ਇੰਜਣ। ਹੁਣ ਮੈਨੂੰ ਜਿਹੜਾ ਡਰ ਹੈ ਉਹ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਸਹੀ ਨਾ ਨਿਕਲੇ ਉਹ ਜਨਗਣ ਮਨ ਚੋਂ Punjab ਕੱਢਣ ਵਾਲਾ, ਹੋਰ ਕੁਝ ਰਹਿ ਨਹੀਂ ਗਿਆ ਹੁਣ ਕਿ ਲਗਾਤਾਰ ਦੋ। ਮੈਂ ਹੁਣ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ, ਖਾਸ ਤੌਰ ਤੇ ਪੰਜਾਬੀ ਨੇ ਜਿਹੜੇ ਉੱਥੇ ਬੀਜੇਪੀ 'ਚ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਹੁਣ ਕਿਹੜੇ ਮੂੰਹ ਨਾਲ Punjab ਆਉਂਗੇ ਜੀ? ਦੋ ਹਜ਼ਾਰ ਚੌਵੀ ਦੀਆਂ ਤਿਆਰੀਆਂ ਕਰੀ ਜਾਂਦੇ ਹੋ, ਆਹ ਆ ਲੈ ਆ ਮੂੰਹ ਲੈ ਕੇ ਆਉਂਗੇ ਕਿ ਅਸੀਂ ਤਾਂ ਜੀ ਲੈਟਰ ਲਿਖਤਾ ਸੀਗਾ ਜੀ, ਰਿਜੈਕਟ ਹੈ ਜੀ Punjab. ਉਹ ਤੁਹਾਡੀ ਹਾਈ ਕਮਾਂਡ ਤਾਂ ਰਿਜੈਕਟ ਕਰੀ ਜਾਂਦੀ ਹੈ Punjab ਨੂੰ, ਤੇ ਤੁਸੀਂ ਤਿਆਰੀਆਂ ਕਰੀ ਜਾਂਦੇ ਹੋ ਪਤਾ ਨਹੀਂ ਅਸੀਂ ਕੀ ਕਰ ਲਾਂਗੇ, ਤੇ ਫਿਰ ਕਿਹੜੇ ਮੂੰਹ ਨਾਲ ਲੋਕਾਂ ਕੋਲੇ ਆਉਂਗੇ? ਆਇਓ ਫਿਰ, ਲੋਕ ਦੇਣਗੇ ਜਵਾਬ। ਇਹਨਾਂ ਨੂੰ ਝਾਕੀਆਂ ਲੋਕ ਦਿਖਾਉਣਗੇ ਵੀ ਝਾਕੀਆਂ ਕੀ ਹੁੰਦੀਆਂ। ਪਰ ਹਾਂ, ਬਤੌਰ ਸਟੇਟ ਹੈੱਡ, ਬਤੌਰ Punjab ਦੇ ਮੁੱਖ ਮੰਤਰੀ ਮੇਰਾ ਫਰਜ਼ ਬਣਦਾ ਜਦੋਂ ਵੀ ਕਿਤੇ ਇਹੋ ਜਿਹਾ ਕੁਝ Punjab ਦੇ ਕਲਚਰ ਤੇ, Punjab ਦੇ ਸੱਭਿਆਚਾਰ ਤੇ, Punjab ਦੇ ਵਿਰਸੇ ਤੇ, Punjab ਦੀਆਂ ਕੁਰਬਾਨੀਆਂ ਤੇ ਜਦੋਂ ਕੋਈ ਇਸ ਤਰ੍ਹਾਂ ਦਾ ਸੰਕਟ ਆਵੇ ਤਾਂ ਸਟੇਟ ਦੇ ਹੈੱਡ ਦਾ ਫਰਜ਼ ਬਣਦਾ ਕਿ ਉਹ ਅੱਗੇ ਹੋ ਕੇ ਇਸ ਸੰਕਟ ਦਾ ਸਾਹਮਣਾ ਕਰੇ ਲੋਕਾਂ ਨੂੰ ਨਾਲ ਲੈ ਕੇ। ਸੋ ਮੈਂ Punjab ਦੇ ਤਿੰਨ ਕਰੋੜ ਲੋਕਾਂ ਨੂੰ ਨਾਲ ਲੈ ਕੇ ਇਸ ਸੰਕਟ ਦਾ ਸਾਹਮਣਾ ਕਰੂੰਗਾ। ਕੱਲਾ ਸਿਰਫ ਉੱਥੇ ਵਿਰੋਧ ਨਹੀਂ ਕਰੂੰਗਾ ਮੈਂ ਕੱਲਾ। ਇਹੀ ਝਾਕੀਆਂ Punjab ਵਾਲੀ ਛੱਬੀ ਜਨਵਰੀ 'ਚ ਹੋਣਗੀਆਂ, ਜਿਹੜੀ Punjab 'ਚ ਛੱਬੀ ਜਨਵਰੀ ਮਨਾਈ ਜਾਊਗੀ, ਜਿੱਥੇ ਮੈਂ ਵੀ ਜਾਊਂਗਾ, ਸਾਡੇ ਮੰਤਰੀ ਵੀ ਜਾਣਗੇ, ਸਪੀਕਰ ਸਾਹਿਬ ਵੀ ਜਾਣਗੇ, ਉੱਥੇ ਇਹ ਝਾਕੀਆਂ ਹੋਣਗੀਆਂ। ਨਾਲ ਅਸੀਂ ਲਿਖਾਂਗੇ ਰਿਜੈਕਟਡ ਬਾਈ ਸੈਂਟਰ।
ਸਾਡਾ ਤਾਂ ਵਿਰਸਾ ਹੈ, ਸਾਨੂੰ ਤਾਂ ਸਾਨੂੰ ਸਾਡਾ ਵਿਰਸਾ ਦਿਖਾਉਣ ਤੋਂ ਨਹੀਂ ਰੋਕ ਸਕਦੇ। ਠੀਕ ਹੈ, ਦਿੱਲੀ ਵਾਲੀ ਉਸ ਰੋਡ ਤੋਂ ਕੱਢ ਲਓਗੇ, ਜਿਹੜੀ ਰੋਡ ਤੇ ਜਿਹੜੀ ਝਾਕੀਆਂ ਹੁੰਦੀਆਂ ਨੇ ਉਹ ਚੋਂ ਸਾਨੂੰ ਤੁਸੀਂ ਛੇਕ ਦੋਗੇ, ਪਰ Punjab 'ਚ ਤਾਂ ਅਸੀਂ ਕਰ ਸਕਦੇ ਹਾਂ। ਸੋ Punjab ਦੇ ਵਿੱਚ ਝਾਕੀਆਂ ਤਿੰਨੇ ਜਿਹੜੀਆਂ ਨੇ, ਸ਼ਹੀਦਾਂ ਵਾਲੀ, ਮਾਈ ਭਾਗੋ ਜੀ ਵਾਲੀ ਤੇ ਕਲਚਰ ਵਾਲੀ, ਇਹ ਸਾਰੇ ਤਿੰਨੇ Punjab ਦੇ ਵਿੱਚ ਛੱਬੀ ਜਨਵਰੀ ਨੂੰ ਕੱਢੀਆਂ ਜਾਣਗੀਆਂ। ਔਰ ਕੋਸ਼ ਉੱਥੇ ਤਾਂ ਅਸੀਂ ਤਿੰਨ ਹੀ ਭੇਜਣੀਆਂ ਸੀ, ਇੱਥੇ ਅਸੀਂ ਜਿੰਨੀਆਂ ਵੱਧ ਤੋਂ ਵੱਧ ਹੋ ਸਕੀਆਂ ਪਹਿਲਾਂ ਉਹ ਭੇਜਾਂਗੇ, ਜਿਹੜੀਆਂ ਛੱਬੀ ਜਨਵਰੀ ਨੂੰ ਜਿਹੜੇ ਜ਼ਿਲ੍ਹੇ ਰਹਿ ਗਏ ਉਹ ਤੋਂ ਬਾਅਦ ਵੀ ਉਹਨਾਂ ਨੂੰ ਭੇਜਾਂਗੇ। ਅਸੀਂ ਇਹ ਦੱਸਾਂਗੇ Punjab ਦੇ ਲੋਕਾਂ ਨੂੰ ਕਿ ਇਹ ਜਦੋਂ ਆਉਣਗੇ ਤੁਹਾਡੇ ਕੋਲੇ ਤਾਂ ਇਹਨਾਂ ਨੂੰ ਪੁੱਛਿਓ ਕਿ ਕੀ ਤੁਹਾਨੂੰ ਆਹ ਵਿਰਸਾ ਸਾਡਾ ਪਸੰਦ ਨਹੀਂ, ਕੀ ਕੀ ਤੁਹਾਨੂੰ ਜਲਿਆਂ ਵਾਲੇ ਬਾਗ ਬਾਗ ਦੇ ਕਾਂਡ ਭੁੱਲ ਗਿਆ, ਕੀ ਤੁਹਾਨੂੰ ਕਰਤਾਰ ਸਿੰਘ ਸਰਾਭਾ ਹੋਰੀ ਪਸੰਦ ਨਹੀਂ, ਕੀ ਤੁਹਾਨੂੰ ਲਾਲਾ ਲਾਜਪਤ ਰਾਏ ਜੀ ਦੀ ਕੁਰਬਾਨੀ, ਸਾਈਮਨ ਕਮਿਸ਼ਨ ਗੋ ਬੈਕ ਦਾ ਲਿਖਿਆ ਹੋਇਆ ਨਾਰਾ ਅਸੀਂ ਉਹਦੇ 'ਚ ਭੀੜ ਦੇ ਵਿੱਚ ਪਾਇਆ ਹੋਇਆ ਜਿਹੜਾ ਉਹ ਭੁੱਲ ਗਏ, ਤੇ ਤੁਸੀਂ ਕਿਹੜੀ ਕਾਹਦੀ ਗੱਲ ਕਰਦੇ ਹੋ, ਕਿਹੜੇ ਲੋਕਤੰਤਰ ਦੀ ਗੱਲ ਕਰਦੇ ਹੋ? ਤੇ ਸਾਨੂੰ ਦਿੰਦੇ ਹੋ ਤੁਸੀਂ ਦੇਸ਼ ਭਗਤੀ ਦੇ ਸਰਟੀਫਿਕੇਟ, ਤੇ ਤੁਸੀਂ ਤੁਸੀਂ ਕਿਹੜਾ ਕਿਹੜਾ ਕਲਚਰ ਦਿਖਾਓਗੇ ਸਾਨੂੰ? ਸੋ ਸਾਡਾ ਇਸ ਕਲਚਰ ਤੇ ਜੋ ਹਮਲਾ ਹੋਇਆ ਉਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਤੇ ਨਾਲ ਨਾਲ ਮੈਂ ਫੇਰ ਇੱਕ ਵਾਰੀ ਪੁੱਛਦਾ ਇਹਨਾਂ ਦੇ ਲੀਡਰਾਂ ਨੂੰ, ਬੀਜੇਪੀ ਦਿਆਂ ਨੂੰ, ਮੋਦੀ ਸਾਹਿਬ ਨੂੰ ਵੀ ਪੁੱਛਦਾ ਮੈਂ ਕਿ ਮੋਦੀ ਸਾਹਿਬ ਕੱਲ੍ਹ ਤਾਂ ਬੜਾ ਮਨਾ ਰਹੇ ਸੀ ਵੀਰਵਾਲ ਤੇ ਸਿੱਖ ਕੌਮ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਅਦੁੱਤੀ ਸ਼ਰਧਾਂਜਲੀ ਦੇ ਰਹੇ ਸੀ ਉਹਨਾਂ ਦੀ ਕੁਰਬਾਨੀ ਨੂੰ, ਤੇ ਅਚਾਨਕ ਅਗਲੇ ਦਿਨ ਇੱਕ ਚਿੱਠੀ ਆਉਂਦੀ ਹੈ ਜੀ ਸਾਰੀਆਂ ਕੁਰਬਾਨੀਆਂ ਜ਼ੀਰੋ ਕਰਤੀਆਂ ਤੁਸੀਂ, ਨਾ ਸਾਡੇ ਅਗਨੀਵੀਰ ਨੂੰ ਇਹ ਸੰਸਕਾਰ ਵੀ ਨਹੀਂ ਕਰਕੇ ਜਾਂਦੇ, ਗਿਆਰਾਂ ਕਾਰਤੂਸ ਤੇ ਗਿਆਰਾਂ ਸਲੂਟ ਹੈ ਨਹੀਂ ਇਹਨਾਂ ਕੋਲੇ ਉਸ ਜਵਾਨ ਨੂੰ ਸ਼ਰਧਾਂਜਲੀ ਦੇਣ ਨੂੰ, ਨਾ ਨਾ ਸਾਨੂੰ ਤੀਰਥ ਯਾਤਰਾ ਕਰਨ ਦਿੰਦੇ ਆ, ਨਾ ਸਾਡੀਆਂ ਝਾਕੀਆਂ ਪੰਦਰਾਂ ਅਗਸਤਾਂ ਚੋਂ ਤੇ ਛੱਬੀ ਜਨਵਰੀ ਚੋਂ ਕੱਢਦੇ ਨੇ। ਇਹਦਾ ਮਤਲਬ ਥੋੜ੍ਹੀ ਹੈ ਕਿ ਅਸੀਂ ਆਪਣਾ ਕਲਚਰ ਭੁੱਲ ਜਾਂਗੇ, ਤੁਹਾਡੇ ਪਿੱਛੇ ਲੱਗ ਕੇ ਚੰਗਾ ਜੀ ਚੰਗਾ ਜੀ ਕਰ ਦਾਂਗੇ। ਬਾਰਡਰ ਤੇ ਤਾਂ ਹਜੇ ਵੀ ਅਸੀਂ ਖੜੇ ਹਾਂ, ਪੰਜ ਸੌ ਬੱਤੀ ਕਿਲੋਮੀਟਰ ਬਾਰਡਰ ਹੈ ਪਾਕਿਸਤਾਨ ਦਾ, ਸਾਡੇ ਜਵਾਨ ਖੜੇ ਨੇ ਉੱਥੇ, ਹਰ ਰੋਜ਼ ਸ਼ਹੀਦੀਆਂ ਹੁੰਦੀਆਂ ਨੇ। ਚਾਈਨਾ ਦੇ ਬਾਰਡਰ ਤੇ ਅਸੀਂ ਖੜੇ ਹਾਂ, ਕਾਰਗਿਲ ਦੀਆਂ ਪਹਾੜੀਆਂ ਬਰਫਾਂ 'ਚ ਅਸੀਂ ਖੜੇ ਹਾਂ। ਤਾਂ ਕਿਰਪਾ ਕਰਕੇ ਜਿਹੜੀਆਂ ਕੋਚੀਆਂ ਚਾਲਾਂ ਚੱਲ ਰਹੇ ਹੋ ਤੁਸੀਂ ਕਿ ਅਸੀਂ ਐਂ ਕਲਚਰ ਖਤਮ ਕਰ ਦਾਂਗੇ ਸਟੇਟਾਂ ਦਾ, ਜਿਹੜੀ ਸਟੇਟ 'ਚ ਸਾਡਾ ਰਾਜ ਹੈ ਨਹੀਂ ਉਹ ਸਟੇਟ ਹੀ ਹੈ ਨਹੀਂ, ਦਿੱਲੀ ਦੀ ਵੀ ਹੈ ਨਹੀਂ ਝਲਕੀ ਇਸ ਵਾਰ, ਰਾਜਧਾਨੀ ਦੀ ਝਲਕੀ ਹੈ ਨਹੀਂ। ਮਤਲਬ ਹੁਣ ਤਾਂ ਸਿੱਧਾ ਜਿਹਾ ਹੋ ਗਿਆ ਵੀ ਜੇ ਇਹਨਾਂ ਨੂੰ ਵੋਟਾਂ ਪਾਉਂਗੇ ਤਾਂ ਝਲਕੀ ਆਊਗੀ, ਨਹੀਂ ਤਾਂ ਨਾ ਸਹੀ। ਕੋਈ ਗੱਲ ਨਹੀਂ, ਦੋ ਹਜ਼ਾਰ ਚੌਵੀ ਆਉਂਦੀ ਹੈ, ਦੱਸ ਦੇਣਗੇ ਲੋਕ, ਦੱਸ ਦੇਣਗੇ Punjab ਦੇ। ਸੋ ਮੈਂ ਬਹੁਤ ਇਸ ਗੱਲ ਤੇ ਨਿੱਜੀ ਤੌਰ ਤੇ ਵੀ ਮੈਂ ਦੁਖੀ ਹਾਂ ਇਸ ਗੱਲ ਤੋਂ ਤੇ ਜਦ ਤਾਂ ਅਸੀਂ ਕੋਈ ਸਾਡੇ ਵੱਲੋਂ ਕੋਈ ਕਾਗਜ਼ਾਂ 'ਚ ਘਾਟ ਰਹੀ ਹੋਵੇ, ਸਾਡੇ ਵੱਲੋਂ ਕੋਈ ਚਿੱਠੀ ਦੇਰ ਨਾ ਗਈ ਹੋਵੇ, ਸਾਡੇ ਵੱਲੋਂ ਕੋਈ ਡਿਜ਼ਾਈਨ 'ਚ ਦੇਰੀ ਹੋਈ ਹੋਵੇ, ਅਸੀਂ ਤਾਂ ਐਡਵਾਂਸ ਲੈ ਕੇ ਜਾਂਦੇ ਸੀ। ਸਾਨੂੰ ਤਾਂ ਚਾਅ ਚੜਿਆ ਹੋਇਆ ਸੀ ਕਿ Punjab ਦੀ ਤਾਂ ਝਲਕ ਤੈਨੂੰ ਦਿਖਾਵਾਂਗੇ, ਵਧੀਆ ਦਿਖਾਵਾਂਗੇ, ਉਹ ਸਾਰੀ ਦੁਨੀਆ ਦੇਖੂਗੀ। ਕੋਈ ਗੱਲ ਨਹੀਂ, ਅਸੀਂ ਇੱਥੇ ਕਰ ਲਾਂਗੇ। ਅਸੀਂ ਫਿਰ ਜੇ ਇਦਾਂ ਤੁਸੀਂ ਸਾਨੂੰ Punjab ਨੂੰ ਆਪਣੇ ਫੰਕਸ਼ਨ ਆਪ ਕਰਨ ਲਈ ਮਜਬੂਰ ਕਰ ਰਹੇ ਹੋ, ਫਿਰ ਤੁਸੀਂ ਸਾਡੇ ਤੇ ਕੋਈ ਠੀਕ ਹੈ, ਤੁਸੀਂ ਸਾਡਾ ਪੈਸਾ ਰੋਕ ਲਓਗੇ ਆਰਡੀਐਫ ਦਾ, ਤੇ ਕੱਲ ਨੂੰ ਜਦੋਂ ਪੂਰੇ ਦੇਸ਼ ਨੂੰ ਅੰਨ ਦੀ ਲੋੜ ਹੋਊਗੀ ਉਦੋਂ ਤੁਸੀਂ ਸਾਡੇ ਕੋਲੇ ਆ ਜਾਂਦੇ ਹੋ। ਕੋਲਾ ਸਾਨੂੰ ਕਹਿੰਦੇ ਹੋ ਵਾਇਆ ਸ਼੍ਰੀਲੰਕਾ ਲੈ ਕੇ ਆਓ, ਚੌਲ ਸਾਨੂੰ ਦੇ ਦਿਓ, ਬਾਅਦ ਚ ਪਰਾਲੀ ਨੂੰ ਅੱਗ ਲਾਉਣ ਤੇ ਕਿਸਾਨਾਂ ਤੇ ਪਰਚੇ ਕਰ ਦਿਓ। ਸੋ ਇਹ ਜੋ ਵਿਤਕਰਾ Punjab ਨਾਲ ਕੀਤਾ ਜਾ ਰਿਹਾ ਸਖਤ ਨਿੰਦਣਯੋਗ ਹੈ। ਮੈਨੂੰ ਸਮਝ ਨਹੀਂ ਆਉਂਦੀ, ਅੱਜ ਸ਼ਾਮ ਨੂੰ ਅੱਠ ਵਜੇ ਦੇ ਕਰੀਬ, ਸੱਤ ਵਜੇ ਦੇ ਕਰੀਬ ਟੀਵੀ ਦੇ ਚੈਨਲਾਂ ਤੇ ਹਰਜੀਤ ਗਰੇਵਾਲ, ਆਰਪੀ ਸਿੰਘ, ਮਨਜਿੰਦਰ ਸਿਰਸਾ, Sunil Jakhar, ਲੱਲਾ ਭੱਬਾ ਐਂਡ ਅਦਰਜ਼, ਅੱਧੇ ਕਾਂਗਰਸੀ, ਉਹ ਕੀ ਬੋਲਣਗੇ ਅੱਜ? ਕਿਹੜੇ ਮੂੰਹ ਨਾਲ ਕਹਿਣਗੇ ਵੀ ਬਹੁਤ ਵਧੀਆ ਹੋ ਗਿਆ ਜੀ, ਮੋਦੀ ਜੀ ਦੀ ਸੋਚ ਹੈ ਇਹ, ਬਹੁਤ ਵਧੀਆ ਸੋਚ ਹੈ? ਕਹਿਣਗੇ ਅੱਜ ਇਹ? ਅੱਜ ਕਹਿ ਕੇ ਦਿਖਾਉਣ ਫਿਰ।